ਨਿਰਭੈ ਪੋਸਟ ਦੋਸਤੋ, ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਤੁਹਾਡਾ ਆਪਣਾ ਤਰਨਜੀਤ ਬੱਤਰਾ। ਦੋਸਤੋ, ਅੱਜ ਇੱਕ ਖਰੜ ਦੀ ਇੱਕ ਨੌਜਵਾਨ ਦੇ ਵੱਲੋਂ ਖੁਦਕੁਸ਼ੀ ਦਾ ਮਾਮਲਾ ਗਰਮਾਇਆ ਹੋਇਆ, ਉਹ ਅੱਜ ਸਾਹਮਣੇ ਆਇਆ ਤੇ ਉ- ਉਸਦੇ ਮਾਤਾ ਪਿਤਾ ਨੇ ਅੱਜ ਡੀਐਸਪੀ ਨੂੰ ਮਿਲ ਕੇ ਕਿ ਅੱਜ ਇਨਸਾਫ ਦੀ ਮੰਗ ਕੀਤੀ ਹੈ। ਤਾਂ ਪੁੱਛਦੇ ਹਾਂ ਕੀ ਹੈ ਪੂਰਾ ਮਾਮਲਾ।
ਕਿਆ ਨਾਮ ਹੈ ਜੀ ਤੁਹਾਡਾ?
ਸੁਨੀਲ ਕੁਮਾਰ ਹੈ ਜੀ।
ਸੁਨੀਲ ਜੀ, ਕੀ ਗੱਲ ਹੋ ਗਈ ਜਿਹੜਾ ਅੱਜ ਡੀਐਸਪੀ ਦਫ਼ਤਰ ਆਉਣਾ ਪਿਆ ਜੀ ਤੁਹਾਨੂੰ?
ਮੇਰਾ ਬੇਟਾ ਵਿਆਹਿਆ ਸੀਗਾ ਜੀ ਸਰਹੰਦ ਕੁਛ ਟਾਈਮ ਪਹਿਲਾਂ, ਤੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਤਿੰਨ ਸਾਲ ਦੇ ਅੰਦਰ ਬਹੂ ਸਾਡੇ ਤਿੰਨ ਜਾਂ ਚਾਰ ਕੁ ਮਹੀਨੇ ਰਹੀ ਹੋਣੀ ਹੈ, ਜਿਹਦੇ ਵਿੱਚ ਕਈ ਫੈਸਲੇ ਹੋ ਚੁੱਕੇ ਆ।
ਹੂੰ। ਹੂੰ।
ਫੈਸਲਾ ਦੇ ਆਧਾਰ ਤੇ ਜਦੋਂ ਪਹਿਲਾਂ ਇਹਨਾਂ ਨੇ ਫੈਸਲਾ ਕੀਤਾ ਹੈ, ਪੰਚਾਇਤ ਨੇ ਇੱਕ ਕਮਰਾ, ਇੱਕ ਰਸੋਈ, ਇੱਕ ਲੈਟਰਿਨ ਬਾਥਰੂਮ ਬਣਾ ਕੇ ਇਹਨੂੰ ਉੱਪਰ ਇੱਕ ਨਵਾਂ ਪੋਰਸ਼ਨ ਬਣਾ ਕੇ ਦੇਣ ਲਈ ਕਿਹਾ ਗਿਆ। ਉਸ ਉੱਥੇ ਉਸ ਨੂੰ ਮੈਂ ਮੰਨਦੇ ਹੋਏ ਮੈਂ ਇਹਨਾਂ ਨੂੰ ਪ- ਆਪਣਾ ਇੱਕ ਪੋਰਸ਼ਨ ਤਿਆਰ ਕਰਕੇ, ਜਿਹਦੇ ਵਿੱਚ ਇਹਨਾਂ ਨੂੰ ਜ਼ਰੂਰਤ ਦੀਆਂ ਜ਼ਰੂਰਤ ਦੀਆਂ ਸਮਾਨ, ਏਸੀ, ਫਰਿੱਜ ਤੇ ਭਾਂਡੇ, ਸਾਰਾ ਕੁਝ ਇਹਨਾਂ ਨੂੰ ਮੈਂ ਪ੍ਰੋਵਾਈਡ ਕਰਾਇਆ।
ਹੂੰ
ਇਹ ਕੁਝ ਸਮੇਂ ਬਾਅਦ ਇਹਦਾ ਇਹੀ ਹਾਲ ਰਿਹਾ, ਨਾ ਕਦੇ ਉਰੇ ਰਹਿਣਾ, ਨਾ ਉੱਥੇ ਰਹਿਣਾ, ਕਦੇ ਆਣਾ, ਕਦੇ ਜਾਣਾ, ਕਦੇ ਆਣਾ, ਕਦੇ ਜਾਣਾ, ਜਿਸ ਦੇ ਵਿੱਚ ਮੁੰਡਾ ਵੀ ਮੇਰਾ ਥ੍ਰੈਡ ਹੁੰਦਾ ਰਿਹਾ।
ਹੂੰ ਹੂੰ
ਉਸ ਤੋਂ ਬਾਅਦ ਇਹ ਜਦੋਂ ਚਲੇ ਗਈ ਨੇ, ਫਿਰ ਸਾਡੇ ਨਾਲ ਇੱਕ ਵਾਰ ਉਰੇ ਆਈ, ਅਸੀਂ ਸੋਲਨ ਸੀਗੇ, ਘਰ ਕੋਈ ਹੈ ਨਹੀਂ ਸੀਗਾ, ਪਿੱਛੇ ਤੋਂ ਆਪਣੇ ਫਾਦਰ ਨਾਲ ਆਈ ਹੈ, ਆ ਕੇ ਉੱਪਰ ਕਮਰੇ 'ਚ ਬੈਠ ਕੇ ਅੱਧਾ ਘੰਟਾ ਲਾ ਕੇ ਵਾਪਸ ਚਲੇ ਗਈ।
ਹੂੰ ਹੂੰ
ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਉੱਥੇ ਅ, ਆਪਣਾ ਫਤਿਹਗੜ੍ਹ ਸਾਹਿਬ ਅ, ਸਾਡੇ ਵਿਰੁੱਧ ਐਪਲੀਕੇਸ਼ਨ ਦਿੱਤੀ ਵੀ ਸਾਨੂੰ ਮਾਰ ਕੁੱਟ ਕੇ ਕੱਢਿਆ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਉੱਥੇ ਗਏ, ਉਹਨਾਂ ਨੂੰ ਸਾਰੀ ਗੱਲਬਾਤ ਦੱਸੀ, ਉਹਨਾਂ ਨੇ ਸਾਡੇ ਬਿਆਨ ਲਏ ਤੇ ਉਹਨਾਂ ਨੇ ਉਹ ਐਪਲੀਕੇਸ਼ਨ ਦਫ਼ਤਰ ਦਾਖਲ ਕਰਤੀ। ਉਸ ਤੋਂ ਬਾਅਦ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਐਸਪੀ ਐਸਐਸਪੀ ਸਾਹਿਬ ਨੂੰ। ਐਸਐਸਪੀ ਸਾਹਿਬ ਨੇ ਕਰੇ ਵੂਮਨ ਸੈੱਲ, ਵੂਮਨ ਸੈੱਲ ਵਾਲਿਆਂ ਨੇ ਸਾਨੂੰ ਇਹ ਗੱਲਬਾਤ ਸੁਣ ਕੇ, ਗੱਲਬਾਤ ਕਰਕੇ ਉਹਨਾਂ ਨੇ ਫੈਸਲਾ ਕਰਿਆ ਵੀ ਇਹਨਾਂ ਨੂੰ ਇੱਕ ਅਲੱਗ ਮਕਾਨ ਕਮਰੇ ਤੇ ਕਮਰਾ ਜਿਹੜਾ ਹੈ ਇੱਕ ਸੈੱਟ ਲੈ ਕੇ ਦਿਓ ਅਲੱਗ ਕਿਰਾਏ ਤੇ।
ਹਾਂਜੀ।
ਤੇ ਹਾਂਜੀ,
ਉਸ ਤੋਂ ਬਾਅਦ ਫਿਰ ਕੀ ਹੋਇਆ ਬੱਚੇ ਦਾ, ਕੀ ਅ, ਹੁਣ ਕਿਆ ਉਹ ਹੈ?
ਉਸ ਤੋਂ ਬਾਅਦ ਇਹਨਾਂ ਨੇ ਕਾਫੀ ਐਪਲੀਕੇਸ਼ਨਾਂ ਦਿੱਤੀਆਂ, ਜਿਸ ਦੇ ਵਿੱਚ ਸਾਨੂੰ ਬਾਰ-ਬਾਰ ਥਾਣੇ ਦੇ ਵਿੱਚ ਬਿਠਾ ਬਿਠਾ ਕੇ, ਬੁਲਾ ਬੁਲਾ ਕੇ ਜਲੀਲ ਕਰਨਾ ਜਲੀਲ ਕਰਿਆ ਤੇ ਝੂਠਾ ਸਾਡੇ ਤੇ ਦਾਜ ਦਾ ਕੇਸ ਪਾਇਆ, ਜਿਸ ਦੇ ਵਿੱਚ ਇਹਨਾਂ ਨੇ ਫੈਸਲੇ ਸਾਡੇ ਨਾਲ ਜਿਹੜੇ ਕਰੇ ਪਏ ਆ, ਉਹਦੇ ਵਿੱਚ ਡਿਮਾਂਡ ਇਹਨਾਂ ਨੇ ਸਾਤੋਂ ਕਰੀ ਵੀ ਆ ਵੀ ਕੁੜੀ ਨੂੰ ਏਸੀ, ਫਰਿੱਜ ਤੇ ਜ਼ਰੂਰਤ ਦਾ ਸਮਾਨ ਮੁੰਡਾ ਪੂਰਾ ਕਰਕੇ ਦਊਗਾ, ਜੇ ਕਿਰਾਏ ਤੇ ਵੀ ਰਹੇਗਾ।
ਹੂੰ ਹੂੰ ਅੱਛਾ ਜੀ।
ਕਿਰਾਇਆ ਵੀ, ਮਕਾਨ ਵੀ ਉਹ ਲੈਣਾ ਹੈ ਜਿਹਦੇ ਵਿੱਚ ਦੋ ਬੈੱਡਰੂਮ ਹੋਣ ਤੇ ਉਹ ਆ ਕੇ ਸਿਲੈਕਟ ਕਰਨਾ।
ਹਾਂਜੀ।
ਇਹ ਜਿਹੜਾ ਕਮਰਾ ਅਸੀਂ ਛੱਜੂ ਮਾਜਰੇ ਲਿਆ ਸੀਗਾ, ਉੱਥੇ ਪੰਜ ਮਹੀਨੇ ਦਾ ਕਿਰਾਇਆ ਦਿਆ ਲੜਕੇ ਨੇ ਪੰਜ ਹਜ਼ਾਰ ਰੁਪਏ ਦੇ ਹਿਸਾਬ ਨਾਲ। ਤੇ ਉਹ ਕਮਰਾ ਦੇਖਣੇ ਚਾਰ ਜਿਹੜੇ ਆਏ ਸੀਗੇ, ਫਾਦਰ ਤੇ ਕੁੜੀ ਤੇ ਚਾਚਾ ਤੇ ਇੱਕ ਬੰਦਾ ਹੋਰ।
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਇਹਨਾਂ ਨੇ ਸਾਡਾ ਪ- ਮਰ ਕੇ ਇੰਨਾ ਹਰਾਸਮੈਂਟ ਕੀਤਾ, ਜੋ ਬੇਟਾ ਮੇਰਾ ਟੈਨਸ਼ਨ ਲੈਂਦਾ ਹੋਇਆ, ਜਦੋਂ ਦਸ ਕੁ ਦਿਨ ਹੋਏ ਆ, ਉਹ ਦਸ ਦਿਨ ਹੋਏ ਜਦੋਂ ਉਰੇ ਆਈ ਸੀਗੀ।
ਟੈਨਸ਼ਨ ਕਾਦੀ ਲਈ ਉਸਨੇ, ਕਾਦੀ ਲਈ?
ਟੈਨਸ਼ਨ ਇਹ ਹਰਾਸਮੈਂਟ ਲਈ ਕਿ ਮੇਰੇ ਮਾਂ ਵੀਹ ਲੱਖ ਰੁਪਈਆ ਮੇਰੇ ਘਰਦਿਆਂ ਤੋਂ ਮੰਗਦੀ ਸੀਗੀ ਤੇ ਉਹ ਕਹਿੰਦਾ ਵੀ ਮੇਰੇ ਬਾਪ ਨੇ ਇੰਨੇ ਪੈਸੇ ਲਾ ਕੇ।
ਕਿਉਂ ਵੀਹ ਲੱਖ ਕਾਤੇ ਮੰਗ ਰਹੇ ਸੀ? ਕੁੜੀ ਕੁੜੀ ਮੰਗਦੀ ਸੀ?
ਕੁੜੀ ਮੰਗ ਰਹੀ, ਕੁੜੀ ਦੀ ਮਦਰ ਮੰਗ ਰਹੀ ਹੈ ਜੀ ਵੀਹ ਲੱਖ ਰੁਪਈਆ ਵੀ ਸਾਡੇ ਵਿਆਹ ਪਰ ਇੰਨੇ ਪੈਸੇ ਲੱਗੇ ਆ।
ਕਾਤੇ ਕਾਤੇ ਮੰਗ ਰਹੀ ਸੀ ਉਹ? ਹਾਂ,
ਜੋ ਉਹਨਾਂ ਨੇ ਦਾਜ ਦਿਆ, ਡਿਮਾਂਡਾਂ ਦਾਜ ਦੀਆਂ ਮਤਲਬ ਕਿ ਕਰਦੇ ਵੀ ਸਾਤੋਂ ਦਾਜ ਮੰਗਦੇ ਆ, ਡਿਮਾਂਡਾਂ ਚੀਜ਼ਾਂ ਦੀਆਂ ਸਾਤੋਂ ਕਰਦੇ ਆ ਤੇ ਡੋਰੀ ਦਾ ਕੇਸ ਦਾ ਸਾਨੂੰ ਧਮਕੀ ਦਿੰਦੇ ਆ।
ਅੱਛਾ, ਤੇ ਫਿਰ ਉਸ ਤੋਂ ਬਾਅਦ ਫਿਰ
ਉਸ ਤੋਂ ਬਾਅਦ ਮੁੰਡੇ ਨੇ ਆਹ ਸਾਈਨ ਕਰਦੇ ਹੋਏ ਜਲੀਲ ਹੋ ਕੇ ਮੁੰਡੇ ਨੇ ਇਹ ਮਤਲਬ ਕਿ ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ ਮੁੰਡਾ ਟੈਨਸ਼ਨ ਦੇ ਵਿੱਚ ਹੋ ਕੇ, ਅਸੀਂ ਵੀ ਕਈ ਵਾਰ ਉਹਨੂੰ ਪੁੱਛਣ ਦੀ ਕੋਸ਼ਿਸ਼ ਕੀਤੀ। ਇੱਕ ਦੋ ਵਾਰ ਉਹਨੇ ਕਿਹਾ, ਪਾਪਾ ਕਹਿੰਦਾ ਮੈਂ ਤੁਹਾਡੀ ਇੱਜ਼ਤ ਨੂੰ ਦੇਖਦੇ ਹੋਏ ਬਹੁਤ ਜ਼ਿਆਦਾ ਮੈਂ ਤੁਹਾਡੀ ਬੇਇੱਜ਼ਤੀ ਕਰਾਈ ਹੈ ਵੀ ਮੈਂ ਰਹਿਣਾ ਨਹੀਂ ਚਾਹੁੰਦਾ। ਮੈਂ ਉਹਨੂੰ ਕਈ ਵਾਰ ਸਮਝਾਇਆ, ਮੇਰੇ ਦੋਸਤਾਂ ਵੀ ਨਾਲ ਘਰ ਕਈ ਵਾਰ ਘਰਦਿਆਂ ਨੇ ਸਮਝਾਇਆ ਤੇ ਤਾਂ ਕਰਕੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੀ, ਬਚਾਉਣ ਦੀ ਅਸੀਂ ਬਹੁਤ ਕੋਸ਼ਿਸ਼ ਕਰੀ ਹੈ ਵੀ ਤੂੰ ਸਮਝ ਜਾਵੇਂ ਸਮਝ ਜਾਵੇਂ, ਪਰ ਨਹੀਂ, ਉਹਨੇ ਉਹ ਭਾਣਾ ਉਨੱਤੀ ਤਰੀਕ ਨੂੰ ਵਰਤਿਆ ਵੀ ਸਵੇਰੇ ਅੱਠ ਵਜੇ ਉਹਨੇ ਪਾਇਜ਼ਨ ਖਾ ਕੇ ਆਪਣੀ ਰੱਬ ਨੇ ਖਤਮ ਕਰ ਲਈ।
ਕਮਲ ਜੀ, ਹਾਂ, ਤੁਸੀਂ ਦੋਸ਼ੀ ਕਿਸ ਨੂੰ ਮੰਨਦੇ ਹੋ? ਮੇਨ ਦੋਸ਼ੀ ਕੌਣ ਹੈ ਜੀ?
ਮਦਭਾਗੀ ਜੋ ਭਾਰਤ ਭਰਤੀ ਹੈ, ਉਹਦੇ ਵਿੱਚ ਮਦਰ, ਉਹਦਾ ਫਾਦਰ ਤੇ ਨੇਹੀ ਨੇਹਾ ਰਾਣੀ ਤੇ ਉਸਦੇ ਚਾਚਾ ਜੀ, ਜਿਨ੍ਹਾਂ ਨੇ ਸਾਨੂੰ ਬਾਰ-ਬਾਰ ਥਾਣੇ 'ਚ ਬੁਲਾ ਕੇ ਜਲੀਲ ਕਰਿਆ ਔਰ ਸਾਡੇ ਤੇ ਪ੍ਰੈਸ਼ਰ ਪਾਇਆ ਵੀ ਤੁਹਾਡੇ ਤੇ ਪਰਚਾ ਕਰਾਉਂਗੇ ਤੇ ਸਾਨੂੰ ਵੀਹ ਲੱਖ ਰੁਪਏ ਦਿਆ ਜਾਵੇ।
ਹੂੰ
ਅਸੀਂ ਹੁਣ ਵੀਹ ਲੱਖ ਰੁਪਏ ਕਿੱਥੋਂ ਦੇ ਸਕਦੇ ਸਰ?
ਹੂੰ
ਨਾ ਅਸੀਂ ਤਾਂ ਕੁਝ ਲਿਆ ਨਾ ਕਰਿਆ ਨਾ, ਤੇ ਵੀਹ ਲੱਖ ਰੁਪਏ ਇੱਥੋਂ ਕੁਝ ਦੇ ਰਹੇ।
ਹੂੰ
ਸਾਡੇ ਬੱਚੇ ਨੇ ਤੇਤੀ ਸਾਲ ਦੀ ਉਮਰ ਦੇ ਵਿੱਚ ਆਪਣੀ ਜਵਾਨ।
ਬਸ ਬਸ, ਰੋਣਾ ਨਾ ਯਾਰ, ਮਜਬੂਰ
ਤੇ ਹੁਣ ਮੰਗ ਕੀ ਕਰਦੇ ਹੋ? ਅੱਜ ਡੀਐਸਪੀ ਸਾਹਿਬ ਨੂੰ ਕੀ ਮੰਗ ਪੱਤਰ ਦੇ ਕੇ ਆਏ ਜੀ?
ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਸਾਨੂੰ ਪਰਸੋਂ ਪੁਲਿਸ ਨੇ ਭਰੋਸਾ, ਕੱਲ੍ਹ ਪੁਲਿਸ ਨੇ ਭਰੋਸਾ ਦਿੱਤਾ ਸੀਗਾ ਵੀ ਅਸੀਂ ਉਹਨਾਂ ਦੇ ਤਿੰਨ ਸੌ ਛੇ ਦੀ ਕਾਰਵਾਈ ਕਰਦੇ ਹਾਂ, ਪਰ ਉਹਨਾਂ ਨੇ ਤਿੰਨ ਸੌ ਛੇ ਦੀ ਕਾਰਵਾਈ ਨਾ ਕਰਕੇ ਇੱਕ ਸੌ ਛੱਤਰ ਦੀ ਕਾਰਵਾਈ ਕਰੀ ਹੈ। ਉਹਨਾਂ ਦੇ ਭਰੋਸਾ ਦੇਣ ਦੇ ਬਾਵਜੂਦ ਅਸੀਂ ਬੇਟੇ ਦਾ ਕੱਲ੍ਹ ਬੱਤੀ ਸੈਕਟਰ ਤੋਂ ਲਾਸ਼ ਲਿਆ ਕੇ ਸੰਸਕਾਰ ਕੀਤਾ ਤੇ ਇਹਨਾਂ ਦੇ ਭਰੋਸੇ ਦੇ ਬਾਅਦ ਅਸੀਂ ਇਹ ਸੰਸਕਾਰ ਕੀਤਾ।
ਦਾਹ ਸੰਸਕਾਰ
ਸਾਨੂੰ ਐਡਾ ਬੜਾ ਬਹੁਤ ਭਰੋਸਾ ਦਿਆ ਗਿਆ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਤਿੰਨ ਸੌ ਛੇ ਦੀ ਕਰਦੇ ਹਾਂ। ਸਾਡੇ ਬੱਚੇ ਦਾ ਜੋ ਕੁਰਬਾਨੀ ਉਹਨੇ ਦਿੱਤੀ ਹੈ, ਉਹਦਾ ਇਨਸਾਫ ਮਿਲਿਆ ਜਾਵੇ।
ਬਾਹਰੋਂ।
ਅੱਜ ਡੀਐਸਪੀ ਦਫ਼ਤਰ ਆਏ ਹੋ, ਕੀ ਕੀ ਕਹਿਣਾ ਚਾਹੁੰਦੇ ਹੋ?
ਸਾਡੇ ਜੀ ਸੁਨੀਲ ਕੁਮਾਰ ਜੀ ਦੇ ਬੇਟੇ ਨੇ ਆਪਣੇ ਸਹੁਰੇ ਪਰਿਵਾਰ ਤੋਂ ਆ ਕੇ ਆਤਮ ਹੱਤਿਆ ਕਰ ਲਈ ਜੀ ਪਰਸੋਂ। ਉਹ ਮਤਲਬ ਇਹ ਪਰਿਵਾਰ ਤੋਂ ਵੱਖ ਰਹਿੰਦਾ ਸੀ, ਕਿਉਂਕਿ ਉਹ ਬੜਾ ਟੈਨਸ਼ਨ ਸੀਗਾ ਸਹੁਰਿਆਂ ਕਰਕੇ। ਉਹਨੂੰ ਬਾਰ-ਬਾਰ ਥਾਣੇ 'ਚ ਬੁਲਾ ਕੇ ਪਿਛਲੇ ਤਿੰਨ ਸਾਲ ਤੋਂ ਜਲੀਲ ਕਰਿਆ ਜਾਂਦਾ ਸੀ ਤੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਸੀ। ਉਹ ਇਸ ਕਰਕੇ ਜੀ ਉਹਨੇ ਆਤਮ ਹੱਤਿਆ ਕਰੀ ਹੈ, ਜਿਹਦਾ ਮਤਲਬ ਉਹ ਕੀਤੀ ਹੈ ਜੀ ਆਪਣੀ ਘਰ ਵਾਲੀ ਔਰ ਆਪਣੇ ਸਹੁਰਿਆਂ ਦੇ ਪਰਿਵਾਰ ਕਰਕੇ ਉਹਨੇ ਆਤਮ ਹੱਤਿਆ ਕੀਤੀ ਹੈ। ਅਸੀਂ ਚਾਹੁੰਦੇ ਵੀ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰੀ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲੇ।
ਹੁਣ ਡੀਐਸਪੀ ਦਫ਼ਤਰ ਆਏ ਹੋ ਜੀ, ਮੰਗ ਪੱਤਰ ਦਿੱਤਾ, ਕੀ ਕਿਹਾ ਉਹਨਾਂ ਨੇ ਜੀ?
ਡਿਪਟੀ ਸਾਹਿਬ ਨੇ ਭਰੋਸਾ ਦਿਆ ਜੀ ਅਸੀਂ ਬਣਦੀ ਕਾਰਵਾਈ ਕਰਾਂਗੇ ਜੀ, ਲੇਕਿਨ ਕੱਲ੍ਹ ਸਾਡੀ ਜੋ ਸਾਡਾ ਉੱਥੇ ਬਿਆਨ ਲੈ ਗਏ ਸੀਗੇ, ਜੋ ਸਾਨੂੰ ਉੱਥੇ ਭਰੋਸਾ ਦਿੱਤਾ ਗਿਆ ਸਿਟੀ ਥਾਣੇ 'ਚ ਵੀ ਤੁਹਾਡੀ ਬਣਦੀ ਕਾਰਵਾਈ ਕਰਾਂਗੇ ਅਸੀਂ ਤਿੰਨ ਸੌ ਛੇ, ਸਾਨੂੰ ਵੀ ਜਦ ਪਤਾ ਲੱਗਿਆ ਵੀ ਉਹਨਾਂ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰੀ ਹੈ, ਸਾਨੂੰ ਮਤਲਬ ਉਹਦੇ 'ਚ ਸਾਰੇ ਸ਼ਹਿਰ ਦੇ ਵਿੱਚ ਬੜਾ ਇਹਦਾ ਅਫਸੋਸ ਹੈ, ਦੁੱਖ ਹੈ ਸਾਡਾ ਸਾਰਿਆਂ ਨੂੰ।
ਹੂੰ।
ਅਸੀਂ ਅੱਜ ਸਾਰਾ ਸ਼ਹਿਰ ਇਕੱਠਾ ਹੋ ਕੇ ਆਇਆ ਹੈ ਵੀ ਜਿਹੜਾ ਉਹਦੇ ਵਿਰੁੱਧ ਬਣਦੀ ਕਾਰਵਾਈ ਕਰੀ ਜਾਵੇ। ਡਿਪਟੀ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈ ਵੀ ਅਸੀਂ ਉਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਕਰਾਂਗੇ।